ਪੰਜਾਬ ਨੇੜਲਾ ਪਿੰਡ ਬਣਿਆ ਡੈਨਾਂ ਦਾ ਰੈਣ ਬਸੇਰਾ, ਜਿੱਥੇ ਡੈਣਾਂ ਸੋਹਣੀਆਂ ਔਰਤਾਂ ਦਾ ਰੂਪ ਧਾਰ ਰਹਿੰਦੀਆਂ ਸ਼ਿਕਾਰ ਦੀ ਭਾਲ ਵਿੱਚ। ਬੰਦਿਆਂ ਦੇ ਰਾਤ ਨੂੰ ਘੁੰਮਣ ਤੇ ਹੈ ਸਖਤ ਪਾਬੰਦੀ।
ਬੜਾ ਖਤਰਨਾਕ ਹਿਸਾਬ ਕਿਤਾਬ ਹੈ ਫਿਰ ਤਾਂ।
हाँ जी, बड़ा खतरनाक है।
पहले आवाज आती थी, गुण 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 आवाज आती।
ਹੂੰ
कोई सब कुछ खाती है ना वहाँ डैनियाँ।
गोश्त खाती है सब।
ਅੱਛਾ, ਡੰਗਰ ਵਗੈਰਾ ਵੀ ਖਾ ਜਾਂਦੀਆਂ ਜੀ?
ਖਾ ਜਾਂਦੀ ਹੈ ਡੈਣੀਆਂ ਆਪਣੇ ਹਿਸਾਬ ਨਾਲ।
हाँ
ਨਹੀਂ, ਉਹ ਚੀਲ ਬਣ ਈਲ ਬਣ ਗਈ ਥੀ, ਉੜ ਕੇ ਆਈ ਥੀ।
ਓਕੇ।
ਸੀਗੀ ਤਾਂ ਡੈਣ ਸੀ।
ਅੱਛਾ, ਇੱਲ ਬਣ ਕੇ ਆਈ ਸੀਗੀ,
हाँ, ਈਲ ਬਣ के तो ਈਲ बन के जाती है वो।
ਈਲ ਬਣ ਬਣ ਕੇ ਆਈ ਈਲ ਬਣ।
ਮਤਲਬ ਵੱਖਰੇ ਵੱਖਰੇ ਰੂਪ ਧਾਰ ਕੇ ਜਾਂਦੀਆਂ ਨਾ ਜੀ।
ਹਾਂ ਹਾਂ ਹਾਂ।
हाँ।
ਹੁਣ ਵੱਧਦੇ ਆ ਡੈਨਾ ਪਾਰਕ ਪਿੰਡ ਵੱਲ ਨੂੰ। ਇਹਨਾਂ ਦਾ ਕਹਿਣਾ ਆ, ਮਾਣੂ ਇਹ ਕਹਿੰਦੇ ਆ ਬੰਦਿਆਂ ਨੂੰ ਕਿ ਜੇ ਡੈਨਾ ਜਿੱਤ ਜਾਣ ਤਾਂ ਜਿਹੜੇ ਬੰਦੇ ਆ ਤੇ ਮਰਨੇ ਸ਼ੁਰੂ ਹੋ ਜਾਂਦੇ ਆ। ਇਸ ਤਰ੍ਹਾਂ ਦਾ ਇੱਥੇ ਦਾ ਲੋਕਾਂ ਦਾ ਕਹਿਣਾ ਆ।
दूर दूर से डायनी आती है, वो फिर वहाँ इकट्ठा हो जाने, फिर यहाँ से लड़ाई होनी। एक महीना होती है ऐसे। मैं ही डायन, मैं चल जाना जुदा के, तब मैं घरे झाड़ू के मैं आदमी बन जाना, पूरा काम कर देना झाड़ू।
ਹੂੰ ਹੂੰ
वो डायन पार्क में होएगा, मार को क्या है, मार को कुछ नहीं होएगा।
ਹੂੰ ਡੈਨਾ ਪਾਰਕ ਮੈਂ। ਹੁਣ ਅਸੀਂ ਤੁਹਾਨੂੰ ਇਹ ਸਾਰਾ ਏਰੀਆ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਦਿਖਾ ਦਈਏ, ਕਿਉਂਕਿ ਇਸ ਏਰੀਏ ਦੇ ਵਿੱਚ ਰਾਤ ਨੂੰ ਜਾਣ ਤੋਂ ਡਰਦੇ ਆ। ਰਸਤਾ ਤਾਂ ਹੈ ਹੀ ਨਹੀਂ ਹੈਗਾ, ਪੱਥਰਾਂ ਦੇ ਉੱਪਰੋਂ ਹੀ ਲੰਘ ਕੇ ਅਸੀਂ ਜਾ ਰਹੇ ਆ। ਆਲੇ ਦੁਆਲੇ ਤਾਂ ਇੰਨੀਆਂ ਡੂੰਘੀਆਂ ਡੂੰਘੀਆਂ ਖਾਈਆਂ ਆ, ਜਿਨ੍ਹਾਂ ਨੂੰ ਦੇਖ ਕੇ ਹਰ ਕੋਈ ਡਹਿਲ ਜਾਏਗਾ। P B seven rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਕੱਲ੍ਹ ਰਾਤ ਅਸੀਂ ਹਿਮਾਚਲ ਦੇ ਜੋਗਿੰਦਰ ਨਗਰ ਆ ਗਏ ਸੀਗੇ। ਅੱਜ ਅਸੀਂ ਤੁਹਾਨੂੰ ਹਿਮਾਚਲ ਦੇ ਹੈਰਾਨ ਕਰ ਦੇਣ ਵਾਲੇ ਪਿੰਡ ਵੱਲ ਲੈ ਕੇ ਜਾ ਰਹੇ ਹਾਂ। ਇਸ ਪਿੰਡ ਦੇ ਵਿੱਚ ਡੈਣਾਂ ਰਹਿੰਦੀਆਂ ਆ ਪਰਿਵਾਰ ਸਮੇਤ, ਜੋ ਇੱਥੇ ਦੇ ਲੋਕਾਂ ਦਾ ਕਹਿਣਾ ਆ। ਹਿਮਾਚਲ ਸਰਕਾਰ ਨੇ ਵੀ ਇਸ ਪਿੰਡ ਦਾ ਨਾਂ ਡੈਨਾ ਪਾਰਕ ਰੱਖਿਆ ਹੋਇਆ ਆ। ਤੁਸੀਂ ਗੂਗਲ ਦੇ ਵਿੱਚ ਸਰਚ ਕਰਕੇ ਦੇਖ ਸਕਦੇ ਆ। ਹੁਣ ਅਸੀਂ ਤੁਹਾਨੂੰ ਰਸਤੇ ਦੇ ਹਰ ਵਾਰ ਦੀ ਤਰ੍ਹਾਂ ਸੋਹਣੇ ਸੋਹਣੇ ਨਜ਼ਾਰੇ ਦਿਖਾਲਦੇ ਜਾਣਾ ਆ ਤੇ ਬਾਕੀ ਉੱਥੇ ਪਹੁੰਚ ਕੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਪਿੰਡ ਦੀ ਪੂਰੀ ਸੱਚਾਈ। ਹੁਣ ਇਸ ਵੇਲੇ ਤੁਸੀਂ ਦੇਖ ਸਕਦੇ ਆ ਜਿੱਥੇ ਅਸੀਂ ਖੜ੍ਹੇ ਆ ਕਾਫੀ ਜ਼ਿਆਦਾ ਉਚਾਈ ਆ। ਆਲੇ ਦੁਆਲੇ ਦੀਆਂ ਉੱਚੀਆਂ ਉੱਚੀਆਂ ਪਹਾੜੀਆਂ ਹਰ ਕਿਸੇ ਦੇ ਦਿਲ ਨੂੰ ਛੂਹਣਗੀਆਂ। ਹੁਣ ਥੱਲੇ ਨੂੰ ਬਹੁਤ ਮੁਸ਼ਕਲ ਹੋਣੀ ਆ ਉਤਰਨ ਦੀ, ਕਿਉਂਕਿ ਸਿੱਧੀ ਤਿੱਖੀ ਉਤਰਾਈ ਆ।
ਮੈਂ ਹੁਣ ਜਾਂਦੇ ਜਾਂਦੇ ਤੁਹਾਨੂੰ ਇਸ ਪਿੰਡ ਦੀ ਪ੍ਰੋਪਰ ਲੋਕੇਸ਼ਨ ਵੀ ਦੱਸ ਦਿੰਦਾ ਆ। ਹਿਮਾਚਲ ਦੇ ਤੁਸੀਂ ਮੰਡੀ ਡਿਸਟ੍ਰਿਕਟ ਦੇ ਵਿੱਚ ਆ ਜਾਣਾ ਆ, ਮੰਡੀ ਸ਼ਹਿਰ ਦੇ ਵਿੱਚ। ਮੰਡੀ ਸ਼ਹਿਰ ਤੋਂ ਤੁਸੀਂ ਜੋਗਿੰਦਰ ਨਗਰ ਵੱਲ ਨੂੰ ਹੋਣਾ ਆ। ਚਾਲੀ ਕਿਲੋਮੀਟਰ ਦੂਰ ਪੱਧਰ ਆਉਂਦਾ ਆ, ਇੱਕ ਕਸਬਾ ਆ, ਤੇ ਇਸ ਕਸਬੇ ਵਿੱਚ ਪਹੁੰਚ ਕੇ ਤੁਸੀਂ ਕਿਸੇ ਨੂੰ ਵੀ ਡੈਨਾ ਪਾਰਕ ਬਾਰੇ ਪੁੱਛੋਗੇ, ਉਹ ਤੁਹਾਨੂੰ ਆਸਾਨੀ ਨਾਲ ਦੱਸ ਦੇਗਾ। ਇਹ ਪਿੰਡ ਬਹੁਤ ਜ਼ਿਆਦਾ ਉੱਚੀ ਘਾਟੀ ਦੇ ਉੱਤੇ ਵਸਿਆ ਹੋਇਆ ਆ। ਬਾਕੀ ਉੱਥੇ ਜਾ ਕੇ ਸਥਾਨਿਕ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਇਸ ਪਿੰਡ ਦੀ ਪ੍ਰੋਪਰ ਕੀ ਸੱਚਾਈ ਆ। ਸਾਨੂੰ ਇਹ ਵੀ ਪਤਾ ਲੱਗਾ ਸੀਗਾ ਕਿ ਸਾਲ ਬਾਅਦ ਡੈਣਾ ਤੇ ਦੇ ਦੇਵਤਿਆਂ ਦੀ ਲੜਾਈ ਹੁੰਦੀ ਆ। ਉਸ ਵੇਲੇ ਬਹੁਤ ਲੋਕ ਦੇਖਣ ਆਉਂਦੇ ਆ ਦੂਰੋਂ ਦੂਰੋਂ, ਤੇ ਜੇ ਡੈਣਾ ਜਿੱਤ ਜਾਣ ਤਾਂ ਉਸ ਵੇਲੇ ਫਿਰ ਤਬਾਹੀ ਹੁੰਦੀ ਆ ਬਹੁਤ ਜ਼ਿਆਦਾ, ਤੇ ਜੇ ਦੇਵਤੇ ਜਿੱਤ ਜਾਣ ਤਾਂ ਬਹੁਤ ਵਧੀਆ ਹੁੰਦਾ ਫਸਲਾਂ ਵਗੈਰਾ ਤੇ ਕਾਫੀ ਚੀਜ਼ਾਂ ਦੇ ਵਿੱਚ ਬਰਕਤ ਵਗੈਰਾ ਪੈਂਦੀ ਆ। ਇਸ ਤਰ੍ਹਾਂ ਦਾ ਕਹਿਣਾ ਆ ਇੱਥੇ ਦੇ ਲੋਕਾਂ ਦਾ। ਸਾਹਮਣੇ ਆਪਣਾ ਮੋਟਰਸਾਈਕਲ ਆ, ਦੇਖ ਲਓ ਅਸੀਂ ਕਿੰਨੀ ਜ਼ਿਆਦਾ ਉਚਾਈ ਤੇ ਪਹੁੰਚੇ ਹੋਏ ਸੀਗੇ। ਹੁਣ ਅਸੀਂ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਰਸਤੇ ਦੇ ਸੋਹਣੇ ਸੋਹਣੇ ਦ੍ਰਿਸ਼ ਦਿਖਾਲਦੇ ਜਾਣਾ, ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ ਤੇ ਬਾਕੀ ਉੱਥੇ ਪਹੁੰਚ ਕੇ ਗੱਲਬਾਤ ਕਰਾਂਗੇ ਪਿੰਡ ਵਾਲਿਆਂ ਦੇ ਨਾਲ। ਵਾਹ, ਕਿਆ ਨਜ਼ਾਰਾ ਆ, ਦੇਖ ਲਓ ਤੁਸੀਂ ਪਿੰਡ ਵੱਲ ਜਾਂਦੇ ਰਸਤੇ ਦਾ। ਪੱਧਰ ਤੋਂ ਇਹ ਪੰਜ ਕਿਲੋਮੀਟਰ ਦਾ ਰਸਤਾ ਆ ਜਿਹੜਾ ਡੈਨਾ ਪਾਰਕ ਵੱਲ ਨੂੰ ਜਾਂਦਾ ਆ। ਉੱਚੀਆਂ ਉੱਚੀਆਂ ਪਹਾੜੀਆਂ ਜਿਨ੍ਹਾਂ ਉੱਤੇ ਸੁਨਹਿਰੀ ਰੰਗ ਦਾ ਘਾਹ ਲੱਗਾ ਹੋਇਆ ਆ। ਇਸ ਰਸਤੇ ਦੇ ਵਿੱਚ ਹਰ ਕਿਸੇ ਦਾ ਦਿਲ ਕਰੇਗਾ ਕਿ ਅਸੀਂ ਜਗ੍ਹਾ ਜਗ੍ਹਾ ਰੁਕੀਏ, ਥੋੜ੍ਹਾ ਟਾਈਮ ਬੈਠੀਏ। ਇੰਨਾ ਵਧੀਆ ਮਾਹੌਲ ਬਣਿਆ ਹੋਇਆ ਇੱਥੇ ਦਾ। ਰਸਤੇ ਵਿੱਚ ਤੁਹਾਨੂੰ ਜਗ੍ਹਾ ਜਗ੍ਹਾ ਮੰਦਿਰ ਦਿਖਾਈ ਦੇਣਗੇ। ਆ ਪਹਾੜੀਆਂ ਦੇ ਉੱਪਰ ਖਜੂਰਾਂ ਦੇ ਦਰਖਤ ਵੀ ਲੱਗੇ ਹੋਏ ਆ। ਜਿੱਦਾਂ ਜਿੱਦਾਂ ਅਸੀਂ ਪਿੰਡ ਵੱਲ ਨੂੰ ਵਧਣਾ ਆ, ਉਨੀ ਜ਼ਿਆਦਾ ਉਚਾਈ ਆਉਂਦੀ ਜਾਣੀ ਆ। ਇਸ ਪਿੰਡ ਦੀ ਇੰਨੀ ਜ਼ਿਆਦਾ ਉਚਾਈ ਆ, ਉੱਥੇ ਜਾ ਕੇ ਟੈਂਪਰੇਚਰ ਦਾ ਵੀ ਫਰਕ ਪੈ ਜਾਂਦਾ ਆ, ਕਿਉਂਕਿ ਉੱਪਰ ਗਲੇਸ਼ੀਅਰ ਵਗੈਰਾ ਕਾਫੀ ਆ, ਜਿਨ੍ਹਾਂ ਕਰਕੇ ਰਸਤੇ ਦੇ ਵਿੱਚ ਤੁਹਾਨੂੰ ਜਗ੍ਹਾ ਜਗ੍ਹਾ ਛੋਟੇ ਛੋਟੇ ਝਰਨੇ ਦਿਖਾਈ ਦੇਣੇ ਆ। ਸਾਹਮਣੇ ਤੁਸੀਂ ਨਜ਼ਰ ਮਾਰੋ, ਪਹਾੜੀ ਦੇ ਉੱਪਰ ਪਾਣੀ ਕਿੱਦਾਂ ਪੱਥਰਾਂ ਉੱਪਰ ਡਿੱਗਦਾ ਥੱਲੇ ਵੱਲ ਨੂੰ ਆ ਰਿਹਾ ਆ।
ਬਹੁਤ ਵਧੀਆ ਲੱਗਦਾ ਜਦੋਂ ਸਾਨੂੰ ਇਸ ਤਰ੍ਹਾਂ ਦੇ ਦ੍ਰਿਸ਼ ਮਿਲਦੇ ਆ। ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰੀਦੀ ਆ ਕਿ ਜਦੋਂ ਸਾਨੂੰ ਕੋਈ ਵੀ ਇਸ ਤਰ੍ਹਾਂ ਦੀ ਜਗ੍ਹਾ ਮਿਲੇ ਜਿਹੜੀ ਸਾਨੂੰ ਲੱਗੇ ਕਿ ਤੁਹਾਨੂੰ ਵਧੀਆ ਲੱਗੇਗੀ, ਅਸੀਂ ਕੋਸ਼ਿਸ਼ ਕਰੀਦੀ ਆ ਕਿ ਤੁਹਾਨੂੰ ਦਿਖਾਈਏ ਹਰ ਹਾਲਤ ਵਿੱਚ। ਵਾਹ ਵੀ ਵਾਹ, ਅੱਗੇ ਅੱਗੇ ਤਾਂ ਸਵਰਗ ਵਰਗਾ ਹੀ ਰਸਤਾ ਆ ਰਿਹਾ ਆ। ਕਹਿੰਦੇ ਹੁੰਦੇ ਆ ਕਿ ਮੰਜ਼ਿਲ ਨਾਲੋਂ ਰਸਤੇ ਦਾ ਇੱਕ ਵੱਖਰਾ ਹੀ ਖੂਬਸੂਰਤ ਨਜ਼ਾਰਾ ਹੁੰਦਾ ਆ। ਨਮਸਤੇ ਜੀ।
नमस्ते नमस्ते।
ਅਸੀਂ ਜਾ ਰਹੇ ਹਾਂ ਜੀ ਡਾਇਨਾ ਪਾਰਕ।
हाँ जी।
ਤੇ ਕਿੰਨਾ ਕੁ ਰਹਿ ਗਿਆ ਅੱਗੇ?
बस एक किलोमीटर डायना पार्क ही है।
ਡਾਇਨਾ ਪਾਰਕ ਹੀ ਆ। ਤੇ ਸਾਨੂੰ ਡਾਇਨਾ ਪਾਰਕ ਬਾਰੇ ਦੱਸੋ ਜੀ, ਜੋ ਸਾਨੂੰ ਸੁਣਨ ਨੂੰ ਮਿਲੀ ਆ ਕਿ ਇੱਥੇ ਜਿਹੜੀਆਂ ਡੈਨਾ ਆ ਰਹਿੰਦੀਆਂ ਆ ਤੇ ਸਾਲ ਬਾਅਦ ਲੜਾਈ ਵੀ ਹੁੰਦੀ ਆ ਭਾਦੋ ਮਹੀਨੇ ਵਿੱਚ ਦੇਵਤਿਆਂ ਦੇ ਨਾਲ।
हाँ
हाँ, साउंड खत्म होने के बाद भादो में।
ਹਾਂ, ਭਾਦੋ ਮਹੀਨੇ ਹੁੰਦਾ।
भादो महीने।
ਕਹਿੰਦੇ ਉਸ ਸਮੇਂ ਕਾਫੀ ਮਾਹੌਲ ਜਿਹੜਾ ਆ ਖਤਰਨਾਕ ਹੁੰਦਾ ਆ ਕਿ ਜੇ ਡੈਣਾ ਜਿੱਤ ਜਾਣ ਤਾਂ ਨੁਕਸਾਨ ਬਹੁਤ ਹੁੰਦਾ, ਇਦਾਂ ਦਾ ਕੁਛ ਹੈ।
हाँ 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 हाँ, जे देव देवते जीत जाओ तो ठीक रहंदा, डैनियां हारनी डैनियां जीत गई तो फिर नुकसान होंदा, नुकसान होंदा।
ਤੇ ਸਾਰਾ ਦੱਸੋ ਸਾਡੇ ਦਰਸ਼ਕਾਂ ਨੂੰ। ਫਿਰ ਨੁਕਸਾਨ ਹੁੰਦਾ ਆ।
देवते जीतेंगे ना फिर ठीक रहेगा।
ਠੀਕ ਆ ਜੀ। ਤੇ ਲੇਕਿਨ ਤੁਸੀਂ ਦੇਖੋ ਜੀ, ਅੱਜ ਕੱਲ੍ਹ ਜਿਹੜਾ ਟਾਈਮ ਚੱਲਦਾ ਆ, ਚਲੋ ਇਹ ਤਾਂ ਪਤਾ ਸੱਚਾਈ ਆ ਨਾ, ਪਰ ਜੇ ਅਸੀਂ ਕਿਸੇ ਨਾਲ ਗੱਲ ਕਰੀਏ ਤਾਂ ਲੋਕ ਕਹਿੰਦੇ ਕਿ ਅੱਜ ਵੀ ਇਸ ਤਰ੍ਹਾਂ ਦੀਆਂ ਮਤਲਬ।
ये
वो देवते के साथ आती है लड़ने को भाद्र महीने में।
हाँ, फिर ये बचती है एक चीज, डंगर कुछ सब कुछ खाती है ना वहाँ डैनियाँ।
गोश्त खाती है ये सब।
हाँ, ਖਾ ਜਾਂਦੀ ਹੈ
ਅੱਛਾ, ਡੰਗਰ ਵਗੈਰਾ ਵੀ ਖਾ ਜਾਂਦੀਆਂ ਜੀ?
हाँ
ਡੈਣੀਆਂ ਆਪਣੇ ਹਿਸਾਬ ਨਾਲ। ਫਿਰ ਪਹਿਲੇ ਬੋਲਦੇ ਹੈ ਲੋਕ ਜੇ ਘਾਹ ਵੱਢਦੇ ਵੱਢਦੇ ਬਸ ਪੂਲਾ ਕਰਨਾ ਖੜਾ, ਆਪੇ ਚੱਲ ਜਾਣਾ ਉੱਥੇ ਜਿੱਥੇ ਗਾ ਗਾ ਹੈ।
हाँ। नहीं, ये तिल्ली तिल्ली छोड़ के जाती थी, तिल्ली, लकड़ी की तिल्ली तो ये छोड़
हाँ, तिल। हाँ
ਹੂੰ।
के जाती थी और अपने आप ही नहीं है।
हाँ, फिर रील बन जाना।
आदमी दिखेगा उनको,
हाँ
ਅੱਛਾ, ਆਦਮੀ ਦੱਸੇ,
जो दूसरे को आदमी दिखेगा वो अपने आप चली जाती।
ਮਤਲਬ ਆਦਮੀਆਂ ਨੂੰ ਦੇਖ ਕੇ ਮਤਲਬ।
वो तीली उधर छोड़ के जाएगा, पत्थर छोड़ के जाती थी वो।
ਅੱਛਾ ਜੀ,
वो हमारे को दिखेगा कि नहीं वो है आदमी है तो काम कर रहा है, वो खुद चले जाती थी।
हाँ, आदमी आई है वो चल गई है।
ਆਪ ਚਲੀ ਜਾਂਦੀ ਜੀ।
हाँ, ब, ब, कुछ बचने के लिए जैसे डंगर पशु है कुछ भी।
ਹੂੰ। ਝਾੜੂ ਦਾ ਰੂਪ ਵੀ ਧਾਰ ਲੈਂਦੀਆਂ ਆ, ਮਤਲਬ ਵੱਖਰੇ ਵੱਖਰੇ ਕਹਿੰਦੇ।
हाँ, वो घर में झाड़ू रख के भी वो निकल जाती है।
हाँ,
वो वो झाड़ू रखेगी ना घर में, घर में उसका आदमी को बोले ये नहीं है, वो मेरी औरत तो इधर है, औरत इधर है, लेकिन वो चली जाएगी,
ਹਾਂ ਇਸ- ਹਾਂ ਹਾਂ, ਅੱਛਾ ਜੀ। ਅੱਛਾ, ਮਤਲਬ ਕਿ ਘਰ ਦੇ ਘਰ ਵਾਲੇ ਨੂੰ ਵੀ ਪਤਾ ਨਹੀਂ ਲੱਗਦਾ।
नहीं लगना। तो ऐसे किसी भी आदमी सुनने को आता था, गुण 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 छोटी छोटी आवाज आती थी बोले।
ਕਹਿੰਦੇ ਜੀ ਭਾਦੋ ਮਹੀਨਾ ਜਦੋਂ ਆਉਂਦਾ ਆ,
बड़ी।
हम्म।
ਉਸ ਵੇਲੇ ਕਹਿੰਦੇ ਦੂਰੋਂ ਦੂਰੋਂ ਆਉਂਦੀਆਂ ਡੈਣਾ ਇੱਥੇ ਇਕੱਠੀਆਂ ਹੋ ਗਈਆਂ ਨਾ।
हाँ, आंधी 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 तो दूरों दूरों से देवते भी आते हैं,
हाँ, वो उस त्योहार ਨੂੰ ਆਉਂਦੀ ਹੈ ਜਿਸ ਟਾਈਮ ਜੇ ਦੇਵਤੇ ਵੀ ਆਣਾ ਨਾ
ਅੱਛਾ।
देवते भी आते हैं लड़ने को। फिर एक नाग पांजी होते, नाग पंचमी बोलते हैं,
ਦੇ ਨਾ ਉਹਦੇ ਧਿਆਨ ਵਿੱਚ।
ਹੂੰ
उस टाइम पे वो देवता बोलेगा कि नहीं है, उधर गुड़ छिड़ेंगे, ये करेंगे वो, फिर बोलेंगे कि ये जीती कि डैन जीती कि या तो देवते जीते,
ਹੂੰ।
हाँ, फिर बोलेंगे वो।
फिर बोलेंगे वो उस टाइम पे निकालेंगे वो पूरा उसका।
हाँ, और अर्थ अर्थ
ਅੱਛਾ, ਜੇ ਮੰਨ ਲਓ ਡੈਣਾ ਜਿੱਤ ਜਾਣ ਤਾਂ ਫਿਰ ਨੁਕਸਾਨ ਹੁੰਦਾ ਜੀ ਫਸਲਾਂ ਦਾ?
हाँ
हाँ, थोड़ा बहुत नुकसान होंदा कुछ, जेह्ड़ा बोलदे से बुजुर्ग पिछले, पर ये देवते जीतो तो अच्छी बात है,
हाँ,
ਫਿਰ ਫਿਰ ਬਰਕਤ ਪੈਂਦੀ ਹੈ ਨਾ ਕਹਿੰਦੇ।
नहीं आदमी नहीं जाता है, देवते ये हुए तो साल फसल ये आदमी नहीं जाता है, डायन जीती तो नुकसान होता है।
बरकत पैंदी। हाँ,
ਨੁਕਸਾਨ ਹੁੰਦਾ।
तो एक दिन हम भी उस, उसको जो जो उसका जो युद्ध होने का टाइम आता है ना, तो हम भी किसी चेले चांटे से शेरो साई वगैरह मंत्र आते हैं, फिर बेखड़े की डाली लेंगे, फिर ये इधर से उनको दौड़वाएंगे, चल जाओ डायना पार्क, युद्ध करना है था तुमने देवते के साथ, फिर भेज देंगे।
ਹੂੰ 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 ਹੂੰ
बस डाली डूली दाने दूने सारे घरों में फेंक के बेखड़े ले ले आके रख के वैसे पार जैसे डंगे के ऊपर रख दी, बोल देनी ऊपर से चल जाओ तुम युद्ध करने डायना पार्क, निकल जाओ यहाँ से, दफा हो जाओ, गाल गलोच कुछ बोल दिया मुंह से, हाँ, चले गई।
ਹੂੰ ਹੂੰ ਸਮਝ ਸਮਝ ਗਿਆ, ਸਮਝ ਗਿਆ ਜੀ। ਅੱਛਾ।
पहले आवाज़ आती थी, गुण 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 आवाज़ आती थी, बोलते इधर इधर जो ये मकान बना है उधर ही
ਹੂੰ ਹੂੰ।
हाँ, इधर इधर होता है युद्ध वो इसके पीछे है वो थोड़ा पत्थर की
ये जो है अब तो मकान बन गए इधर।
ਅੱਛਾ ਜੀ।
दीवार जैसे लगी है ना, दीवार लगी है एक दरख्त दे।
ਹੂੰ ਹੂੰ। ਇਸ ਪਿੰਡ ਦਾ ਨਾਂ ਡੈਨਾ ਪਾਰਕ ਆ।
हाँ ए ए ए
हाँ ये डायना ऊपर ये जो ऊपर टॉप पे
ਬਹੁਤ ਘਾਟੀ, ਸਭ ਤੋਂ ਉੱਪਰ ਜਿਹੜੀ ਘਾਟੀ ਆ।
हाँ, वो जो ये सामने घर दिख रहा
ये ये जो इधर मकान दिखता है टॉप पे डायना पार्क,
ਅੱਛਾ, ਜੇ ਹੈ ਡੈਨਾ ਪਾਰਕ, जहाँ उल्टा पेड़ भी है।
जैना पार्क।
ये क्या है सामने जो है,
अच्छा, इसका बताओ थोड़ा, इसे उल्टा पेड़ क्यों बोलते हैं?
ये भी किसी टाइम पे हुआ है, हमारे को कोई पता नहीं, बुजुर्गों के टाइम का ऐसा ही, ये ऐसे का ऐसा ही है, ये ना बड़ा होता है ना, ये लाया था बोलते किसी टाइम पे, ये नहीं है किसी ने चुरा के लाया था, इधर उल्टा हो गया, उधर का जंगल भाई।
ਹੂੰ। ਅਸੀਂ ਡੈਣਾ ਪਿੰਡ ਦੇ ਬਿਲਕੁਲ ਕੋਲ ਪਹੁੰਚ ਗਏ ਹਾਂ। ਰਸਤੇ ਦੇ ਵਿੱਚ ਸਾਨੂੰ ਇੱਕ ਹੈਰਾਨ ਕਰ ਦੇਣ ਵਾਲਾ ਦ੍ਰਿਸ਼ ਦਿਖਾਈ ਦਿੱਤਾ। ਤੁਸੀਂ ਸਾਹਮਣੇ ਨਜ਼ਰ ਮਾਰੋ, ਇਹ ਦਰਖਤ ਦੇਖ ਕੇ ਇਸ ਤਰ੍ਹਾਂ ਲੱਗਦਾ ਜਿੱਦਾਂ ਇਹ ਪੁੱਠਾ ਹੋਵੇ। ਇੱਕ ਡਰਾਵਣਾ ਮਾਹੌਲ ਆ ਇਸ ਦਰਖਤ ਦਾ, ਕਿਉਂਕਿ ਜੋ ਸਾਨੂੰ ਰਸਤੇ ਦੇ ਵਿੱਚ ਬਜ਼ੁਰਗ ਮਿਲੇ ਸੀਗੇ, ਉਹਨਾਂ ਨੇ ਵੀ ਜ਼ਿਕਰ ਕੀਤਾ ਆ ਕਿ ਇਸ ਪਿੰਡ ਦੇ ਵਿੱਚ ਤੁਹਾਨੂੰ ਪਹਾੜੀਆਂ ਉੱਪਰ ਜਗ੍ਹਾ ਜਗ੍ਹਾ ਉਲਟ ਉਲਟੇ ਦਰਖਤ ਦਿਖਾਈ ਦੇਣਗੇ, ਜਿਹਨੂੰ ਇਹ ਪੁੱਠੇ ਪੇੜ ਵੀ ਕਹਿੰਦੇ ਆ। ਇਹ ਦਰਖਤ ਦੂਰੋਂ ਇਦਾਂ ਲੱਗਦਾ ਆ ਕਿ ਜਿੱਦਾਂ ਵਾਕਈ ਇਹਦੀਆਂ ਜੜ੍ਹਾਂ ਤੇ ਸ਼ਾਖਾਵਾਂ ਇਹਦੀਆਂ ਉੱਪਰ ਹੁੰਦੀਆਂ ਆ, ਥੱਲਿਓਂ ਇਹ ਸਾਰਾ ਹਰਾ ਭਰਾ ਆ। ਜਿੱਦਾਂ ਅਸੀਂ ਸੁਣ ਰਹੇ ਆ, ਇਸ ਪਿੰਡ ਵਿੱਚ ਆ ਕੇ ਲੋਕਾਂ ਦੇ ਵਿੱਚ ਇੱਕ ਸਹਿਮ ਜਿਹੀ ਦਾ, ਡਰ ਜਿਹੀ ਦਾ ਮਾਹੌਲ ਆ ਕਿ ਇਸ ਪਿੰਡ ਵਿੱਚ ਜਿਹੜੀਆਂ ਡੈਣਾਂ ਆ, ਆਲੇ ਦੁਆਲੇ ਦੀਆਂ ਪਹਾੜੀਆਂ ਦੇ ਉੱਪਰ ਉਹਨਾਂ ਨੇ ਘਰ ਬਣਾਏ ਹੋਏ ਆ, ਆਪਣੇ ਪਰਿਵਾਰ ਸਮੇਤ ਰਹਿੰਦੀਆਂ ਆ। ਉਹੀ ਜਗ੍ਹਾ ਤੇ ਤੁਸੀਂ ਦੇਖ ਲਓ ਕਿ ਇਸ ਤਰ੍ਹਾਂ ਦੇ ਦਰਖਤ ਹੋਣੇ ਇੱਕ ਕੀ ਮੈਸੇਜ ਦਿੰਦੇ ਆ, ਜਾਂ ਇਹ ਜਿਹੜੇ ਦਰਖਤ ਆ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੇ ਆ, ਕਿਉਂਕਿ ਮੈਂ ਅੱਗੇ ਤਾਂ ਕਦੀ ਇਦਾਂ ਦੇ ਦਰਖਤ ਨਹੀਂ ਦੇਖੇ ਹਿਮਾਚਲ ਦੇ ਵਿੱਚ। ਕਈ ਤਾਂ ਲੋਕ ਕਹਿੰਦੇ ਆ ਕਿ ਇਹਨਾਂ ਨੂੰ ਸ਼ਰਾਪ ਮਿਲਿਆ ਹੋਇਆ ਆ, ਤੇ ਕਈ ਇਹ ਵੀ ਕਹਿੰਦੇ ਆ ਕਿ ਰਾਤ ਨੂੰ ਇਹਨਾਂ ਦੇ ਲਾਗੇ ਨਹੀਂ ਆਉਣਾ ਚਾਹੀਦਾ ਦਰਖਤਾਂ ਦੇ, ਕਿਉਂਕਿ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਆ ਜਿੱਦਾਂ ਉੱਪਰੋਂ ਇਹਦਾ ਮਾਹੌਲ ਬਣਿਆ ਪਿਆ ਆ, ਐਨ ਸੁੱਕਿਆ ਲੱਗਦਾ ਪਿਆ ਆ, ਲੇਕਿਨ ਜੇ ਥੱਲਿਓਂ ਦੇਖੀਏ ਤਾਂ ਇਹ ਹਰਾ ਭਰਾ ਆ, ਬਹੁਤ ਵਿਸ਼ਾਲ ਆ, ਜਿਹਦਾ ਕੋਈ ਹਿਸਾਬ ਨਹੀਂ ਹੈਗਾ। ਮਤਲਬ ਇੱਕ ਹੈਰਾਨ ਕਰ ਦੇਣ ਵਾਲਾ ਮਾਹੌਲ ਬਣਿਆ ਪਿਆ ਆ ਇਸ ਪਿੰਡ ਦਾ, ਜਿੱਥੇ ਇਸ ਤਰ੍ਹਾਂ ਦੇ ਦਰਖਤ ਅੱਜ ਦੇਖਣ ਨੂੰ ਮਿਲਦੇ ਪਏ ਆ। ਦੇਖੋ ਕਿੰਨਾ ਇਹ ਵਿਸ਼ਾਲ ਆ। ਇਦਾਂ ਦੇ ਦਰਖਤ ਮੈਨੂੰ ਨਹੀਂ ਲੱਗਦਾ ਕਿਤੇ ਹੋਰ ਦੇਖਣ ਨੂੰ ਮਿਲਣਗੇ। ਬਿਲਕੁਲ ਲਾਗੇ ਤੋਂ ਅਸੀਂ ਤੁਹਾਨੂੰ ਦਿਖਾ ਦਈਏ, ਘੱਟੋ ਘੱਟ ਇੱਕ ਕਨਾਲ ਜਗ੍ਹਾ ਦੇ ਉੱਤੇ ਇਹ ਫੈਲਿਆ ਹੋਇਆ ਆ। ਇਸ ਤਰ੍ਹਾਂ ਦੇ ਉਲਟੇ ਦਰਖਤ, ਪੁੱਠੇ ਪੇੜ ਤੁਹਾਨੂੰ ਇਸ ਪਿੰਡ ਵਿੱਚ ਜਗ੍ਹਾ ਜਗ੍ਹਾ ਦਿਖਾਈ ਦੇਣਗੇ। ਜਦੋਂ ਕਹਿੰਦੇ ਦੇਵਤਿਆਂ ਤੇ ਡੈਣਾਂ ਦੀਆਂ ਲੜਾਈਆਂ ਹੁੰਦੀਆਂ ਆ ਇੱਥੇ, ਤੇ ਉਸ ਵੇਲੇ ਇੱਥੇ ਦਾ ਮਾਹੌਲ ਦੇਖਣ ਵਾਲਾ ਹੁੰਦਾ ਆ ਕਿ ਇੰਨਾ ਡਰਾਵਨਾ ਹੁੰਦਾ ਆ। ਤੇ ਡੈਣਾਂ ਕਹਿੰਦੇ ਇੱਕ ਜਗ੍ਹਾ ਤੋਂ ਉੜ ਕੇ ਕਦੀ ਕਿਤੇ ਚਲ ਜਾਂਦੀਆਂ, ਕਦੀ ਕਿਤੇ ਚਲ ਜਾਂਦੀਆਂ ਆ। ਜੋ ਲੋਕਾਂ ਦਾ ਕਹਿਣਾ ਆ, ਕੋਈ ਝਾੜੂ ਦਾ ਰੂਪ ਧਾਰ ਕੇ ਚਲ ਜਾਂਦੀ ਆ, ਕੋਈ ਬੰਦੇ ਦਾ, ਕੋਈ ਨਵੀਂ ਦੁਲ ਨਵੀਂ ਵਿਆਹੀ ਦੁਲਹਨ ਦਾ, ਤੇ ਇਸ ਤਰ੍ਹਾਂ ਦਾ ਸੁਣਨ ਨੂੰ ਮਿਲਦਾ ਪਿਆ ਇੱਥੇ ਆ ਕੇ। ਉੱਪਰੋਂ ਜਦੋਂ ਅਸੀਂ ਇਸ ਤਰ੍ਹਾਂ ਦੇ ਦਰਖਤ ਦੇਖੇ ਅੱਜ, ਤੇ ਜਿਨ੍ਹਾਂ ਨੂੰ ਦੇਖ ਕੇ ਬੰਦਾ ਵੈਸੇ ਸੋਚੀ ਪੈ ਜਾਂਦਾ ਕਿ ਇਸ ਤਰ੍ਹਾਂ ਦਾ ਕੀ ਹੋਇਆ ਹੋਊਗਾ ਇਹਨਾਂ ਦਰਖਤਾਂ ਨੂੰ, ਕਿ ਇਹਨਾਂ ਨੂੰ ਕੋਈ ਸਰਾਫ ਮਿਲਿਆ ਹੋਇਆ ਦਰਖਤਾਂ ਨੂੰ, ਜਿਹੜੇ ਅੱਜ ਇਹ ਦੂਰੋਂ ਇੱਦਾਂ ਲੱਗਦੇ ਪਏ ਆ ਜਿੱਦਾਂ ਉਲਟੇ ਹੁੰਦੇ ਆ। ਜੜ੍ਹਾਂ ਇਹਨਾਂ ਦੀਆਂ ਉੱਪਰ ਹੁੰਦੀਆਂ ਆ ਤੇ ਉੱਪਰਲਾ ਪਾਸਾ ਜਿਹੜਾ ਥੱਲੇ ਹੁੰਦਾ ਆ। ਹੁਣ ਵੱਧਦੇ ਆ ਡੈਨਾ ਪਾਰਕ ਪਿੰਡ ਵੱਲ ਨੂੰ, ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਇਸ ਪਿੰਡ ਦੀ ਪ੍ਰੋਪਰ ਸੱਚਾਈ। ਬਹੁਤ ਵਧੀਆ ਮਾਹੌਲ ਆ, ਸ਼ਾਂਤ ਐਨ। ਅਸੀਂ ਦੇਖਿਆ ਕਿ ਜਿੰਨਾ ਮਰਜ਼ੀ ਉਚਾਈ ਤੇ ਚੱਲ ਜਾਓ ਤੁਸੀਂ, ਇੱਥੇ ਤੁਹਾਨੂੰ ਹਰ ਜਗ੍ਹਾ ਖੇਤ ਜ਼ਰੂਰ ਮਿਲਣਗੇ। ਹੁਣ ਆਹ ਦੇਖ ਲਓ ਤੁਸੀਂ, ਪੌੜੀ ਟਾਈਪ ਲੋਕਾਂ ਨੇ ਖੇਤ ਤਿਆਰ ਕੀਤੇ ਹੋਏ ਆ, ਸਟੈਪ ਬਾਏ ਸਟੈਪ।
ਦੋ ਤਿੰਨ ਘਰ ਇੱਧਰ ਆ, ਇਸੇ ਤਰ੍ਹਾਂ ਬਾਕੀ ਘਰ ਜਿਹੜੇ ਪਹਾੜੀ ਦੇ ਉੱਪਰ ਆ, ਤੁਸੀਂ ਸਾਹਮਣੇ ਨਜ਼ਰ ਮਾਰ ਕੇ ਦੇਖ ਸਕਦੇ ਆ। ਵਿਰਲੇ ਵਿਰਲੇ ਘਰ ਹੁੰਦੇ ਆ, ਅਸੀਂ ਦੇਖਿਆ ਹਿਮਾਚਲ ਦੇ ਵਿੱਚ, ਜਿਹੜੇ ਲੋਕ ਪਹਾੜੀਆਂ ਉੱਪਰ ਰਹਿੰਦੇ ਆ। ਇੱਕ ਤੁਸੀਂ ਲਾ ਲਓ ਕਿ ਇਹਨਾਂ ਨੂੰ ਆਦਤ ਪੈ ਚੁੱਕੀ ਹੁੰਦੀ ਆ ਅਲੱਗ-ਅਲੱਗ ਰਹਿਣ ਦੀ, ਨਹੀਂ ਤਾਂ ਸਾਡੇ ਵਰਗੇ ਸੋਚਦੇ ਆ ਇਦਾਂ ਦੇ ਜੰਗਲ 'ਚ ਅਸੀਂ ਇਕੱਲਾ ਘਰ ਬਣਾ ਕੇ ਕਿੱਦਾਂ ਰਹਿ ਲਈਏ। ਲੇਕਿਨ ਤੁਸੀਂ ਇਹਨਾਂ ਦੀ ਦਲੇਰੀ ਦੇਖ ਲਓ। ਸਾਹਮਣੇ ਦਾ ਨਜ਼ਾਰਾ ਦੇਖੋ ਤੁਸੀਂ, ਕਿੰਨੇ ਫੁੱਲ ਲੱਗੇ ਹੋਏ ਆ ਇਸ ਦਰਖਤ ਨੂੰ। ਇਸ ਤਰ੍ਹਾਂ ਦੇ ਦ੍ਰਿਸ਼ ਕਿਤੇ ਸਹਿਜੇ ਕਿਤੇ ਦਿਖਾਈ ਨਹੀਂ ਦਿੰਦੇ। ਵਾਹ ਬਈ ਵਾਹ, ਇਸ ਤਰ੍ਹਾਂ ਦੇ ਜੇ ਦਰਖਤ ਜ਼ਿਆਦਾ ਲੱਗੇ ਹੋਣ, ਸਵਰਗੇ ਲੱਗੇ ਇਹ ਜਗ੍ਹਾ। ਤੇ ਉੱਪਰ ਸਾਨੂੰ ਦਿਖਾਈ ਦਿੱਤੇ ਆ ਪਿੰਡ ਦੇ ਲੋਕ, ਤੇ ਪੁੱਛਦੇ ਆ ਉਹਨਾਂ ਤੋਂ ਡੈਨਾ ਪਾਰਕ ਬਾਰੇ। ਨਮਸਤੇ ਮਾਤਾ ਜੀ,
नमस्ते जी, कैसे रहे?
ਹੋਰ ਸੁਣਾਓ ਕੀ ਹਾਲ ਚਾਲ ਜੀ?
क्या
आए हैं आपका गांव देखने।
हाँ, कैसा है हमारा गांव?
बहुत बढ़िया है जो भी पर।
देवते क्या सब बोलते थे बाबा जी भाई युद्ध करते दे डाइनिया कने दे देवता देव, फिर देव हरी गए ता डाइनी जीती गई, जे डाइनी जी हारी गई ता देव जीती गए।
अच्छा,
जैसे मल नहीं घोलते आपके, हाँ तो भाई वो एक मल हर जाता है, एक जीत जाता है, ऐसे हम भी पता नहीं कौन है।
हम्म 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 ठीक है। तो ये डैना जीत जाती है फिर क्या होता है?
फसल बड़ी होती है, दे देव जीत जाओ, जे डाइनी जीतो तो मानू हानि होती है, मानू मानू खत्म हो जाते हैं, एक्सपायर होने का ही होते भी।
अच्छा, मानो क्या होता है? अच्छा अच्छा अच्छा, मतलब ये जो लोग हैं इन्हें मानो बोलते हैं आप, ठीक है।
हाँ जी, ऐसा होता है और क्या।
मतलब अच्छा, मतलब मर, लोग मर जाते, मरने शुरू हो जाते हैं ये डैना जीत जाए।
तो हानि होती है ना आदमी की, मानू की।
हम्म
जे देव जीती जाएंगे तो फसल ठीक हो जानी, नाज फसल
मतलब ऐसे होता है, ये देवता जीत जाए तो फसल अच्छी होती है, बरकत पड़ती है।
अच्छी होती है, आदमी आदमी मानू भी ठीक रहते हैं।
और ਠੀਕ ਹੈ,
जे डाइनी जीती जाओ तो ते वैसे फसल भी नहीं होनी, तो मानू के भी मर गए भी नहीं, एक्सपायर भी नहीं होंगे तो दाह पीड़ ते न कई गला बटी बीमारी लगनी।
ਮਾਣੋ ਇਹ ਇਹਨਾਂ ਦਾ ਕਹਿਣਾ ਆ, ਮਾਣੂ ਇਹ ਕਹਿੰਦੇ ਆ ਬੰਦਿਆਂ ਨੂੰ ਕਿ ਜੇ ਡੈਨਾ ਜਿੱਤ ਜਾਣ ਤਾਂ ਜਿਹੜੇ ਬੰਦੇ ਆ ਤੇ ਮਰਨੇ ਸ਼ੁਰੂ ਹੋ ਜਾਂਦੇ ਆ। ਇਸ ਤਰ੍ਹਾਂ ਦਾ ਇੱਥੇ ਦਾ ਲੋਕਾਂ ਦਾ ਕਹਿਣਾ ਆ। ਜੋ ਕਹਿੰਦੇ ਡੈਨੇ ਜਬ ਯੁੱਧ ਹੋਤਾ ਹੈ ਉਸ ਵਕਤ बोलते हैं कि लाल कपड़े नहीं पहनने देते यहाँ पे।
वो तो जिगनिया पड़ते थे ना।
अच्छा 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 अच्छा।
जिगनिया ते बिन ते पंदे भी पना लाल कपड़े तो सब दा सारा कुछ। अब नहीं परहेज पर कलयुग अंदर परहेज क्या रहा, कोई परहेज आदमी रा नहीं है।
हम्म हम्म हम्म। कई तो लोग हमें रास्ते में मिले, वो बोल रहे हैं कि जो ये पहाड़ियाँ हैं इसमें डैने आज भी रहती है। जब लड़ाई होती है भादों महीने में, उस वक्त सारी इकट्ठी होती है, दूर दूर से जहाँ आती है, देवताओं के साथ लड़ाई करती है।
हाँ, ऐसे आते हैं बोले, दूर दूर से डायनी आती है, वो फिर वहाँ इकट्ठा हो जाने, फिर यहाँ से लड़ाई होनी, एक महीना होती है ऐसे।
मतलब एक महीना ऐसे ही जहाँ लड़ाई होती रहती है।
हाँ, एक महीना तो एक महीना देव देवते घर में नहीं रहते, वहाँ एक महीना बाती नहीं पाते, बाती तो आप ही पाते बाती शाम को काला भाद्रो महीने।
हम्म हम्म
तो देव देवते चले गए आए तो इस टाइम में ना पूछ होती है, ना पखर होती है, ना धुनी होती है, ना धागा होता है देवते का, वो चले गए आए घर मंदिर में नहीं रहते देव देवते हमारे पहाड़ के, वो जाते हैं इस डायन पार्क में।
हम्म। डैन पार्क में जाते हैं, कहने सारे देवते भी जहाँ इकट्ठे हो जाते हैं,
हाँ हाँ, इकट्ठे हो जाते हैं, डायनियाँ भी वहाँ इकट्ठे हो जाती है।
पूरी हिमाचल सारी दुनिया की आ जाती जहाँ।
हाँ हाँ
एक बात हमें और पता चली, कहते जो डैने हैं इनका परिवार भी है, कहते ये आम औरतें जैसे हम हैं आप हैं ऐसे ही होती है, कहते ये रूप धारण करती है, जैसे झाड़ू का वो बना लिया, वो वहाँ छोड़ दिया, डक्खा छोड़ दिया वहाँ।
हाँ।
ये बताओ हमें थोड़ा सा।
तो से भी आसे हुन एड़ी सुनी बोल भाई झाड़ू का, अरे मैं ही डायन, मैं चल जाना जुद्धा के, तो मैं घरे झाड़ू के मैं आदमी बन जाना, पूरा काम कर देना ते झाड़ू
हाँ हम्म। ओके, अच्छा, मतलब घर का भी काम करते रहना झाड़ू बनकर और वहाँ भी पहुँच जाना।
ते भी ते भी। हाँ, बाहर मैं, मैं तो चल जाना बाहर से झाड़ू मैं आदमी बनाई देना घरे, तो तेस पूरा काम कर देना मेरे घर का कर दे।
हम्म। कि रात को जैसे बोलते हैं कि जहाँ डैने वगैरह का होता है जहाँ पे।
तो से वो ऊपर होना फिर आस्ता यहाँ के रहने वाले हैं, हमको नहीं होती है डर। से वो डायन पार्क में होएगा, मार को क्या है, मार को कुछ नहीं होएगा।
हम्म, डैना पार्क में। हम्म हम्म
जो जे डायनी आई माल मरी जा ना माल, तो उसको भी खाती है डायनियाँ।
हम्म। अच्छा, मतलब जो मर जाए उसको भी खा लेती है।
हाँ, खाती है, पहले पहले खाते थे।
हम्म
तो उस डायनी ते भी बोले तेड़ा करना जे से बुहार खरेड़ी देनी झाड़ू, अस बोला बुहार से खरेड़ देना, से तारा आदमी बनाई देना, ते पूरा काम करते रहना कहना, ते आदमी चल जाना कहते से माल भी खाई आना।
हम्म। आ, मतलब आदमी को भी खा लेती है और पशु वगैरह तो भी खा लेती है।
डायनी एड़ी हुआ थी। हाँ, पशु पशु के बोला मैं आसे माल और के एड़ी गल्ला ही हुन।
हम्म। बड़ा खतरनाक हिसाब किताब है फिर तो।
हाँ जी, बड़ा खतरनाक है।
ਚਲੋ ਹੁਣ ਚੱਲਦੇ ਆਂ ਪਿੰਡ ਦੇ ਬਿਲਕੁਲ ਗੱਬੇ, ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਦੇ ਆਂ, ਜਿੱਥੇ ਸਰਕਾਰ ਨੇ ਵੀ ਬੋਰਡ ਲਗਾਇਆ ਹੋਇਆ ਹੈ ਡੈਨਾ ਪਾਰਕ ਦਾ। ਸਾਹਮਣੇ ਮੰਦਿਰ ਆ ਮਾਤਾ ਦਾ। ਅਸੀਂ ਇੱਥੇ ਇੱਕ ਗੱਲ ਦੇਖੀ ਆ, ਜਿੰਨਾ ਇਹ ਡਰਾਵਣਾ ਪਿੰਡ ਆ, ਜਿੱਦਾਂ ਲੋਕ ਕਹਿ ਰਹੇ ਆ, ਉਸ ਹਿਸਾਬ ਦੇ ਨਾਲ ਇੱਥੇ ਸਾਨੂੰ ਜਗ੍ਹਾ ਜਗ੍ਹਾ ਮੰਦਿਰ ਦਿਖਾਈ ਦੇ ਰਹੇ ਆ। ਜਦੋਂ ਅਸੀਂ ਸੌ ਦੋ ਸੌ ਮੀਟਰ ਜਾਂਦੇ ਆ ਤਾਂ ਮੰਦਿਰ ਆ ਜਾਂਦਾ ਆ, ਹਨੂਮਾਨ ਜੀ ਦਾ, ਕਦੀ ਮਾਤਾ ਦਾ। ਅਸੀਂ ਉਸ ਜਗ੍ਹਾ ਦੇ ਕੋਲ ਪਹੁੰਚ ਗਏ ਆ ਜਿੱਥੇ ਸਰਕਾਰ ਦੁਆਰਾ ਡੈਨਾ ਪਾਰਕ ਦਾ ਬੋਰਡ ਲੱਗਾ ਹੋਇਆ ਆ। ਤੁਸੀਂ ਪੜ੍ਹ ਸਕਦੇ ਆ, ਐਰਰ ਵੀ ਬਣਿਆ ਹੋਇਆ ਆ। ਬਿਲਕੁਲ ਸਾਹਮਣੇ ਤੁਹਾਨੂੰ ਘਾਟੀ ਦਿਖਾਈ ਦੇ ਰਹੀ ਆ, ਜਿਹੜੀ ਕਿ ਬਹੁਤ ਜ਼ਿਆਦਾ ਉੱਚੀ ਆ। ਇੱਥੋਂ ਡੈਨਾ ਪਾਰਕ ਦੀ ਇੱਕ ਸ਼ੁਰੂਆਤ ਹੁੰਦੀ ਆ। ਜਿਹੜਾ ਏਰੀਆ ਅਸੀਂ ਤੁਹਾਨੂੰ ਪਹਿਲਾਂ ਦਿਖਾਇਆ, ਉਹ ਵੀ ਇੱਕ ਡੈਨਾ ਪਾਰਕ ਦਾ, ਡੈਨਾ ਪਿੰਡ ਦਾ ਹਿੱਸਾ ਆ, ਲੇਕਿਨ ਇਹ ਲੋਕ ਥੱਲੇ ਰਹਿੰਦੇ ਆ ਤੇ ਜਿੱਥੇ ਦੇਵਤਿਆਂ ਤੇ ਡੈਣਾ ਦਾ ਯੁੱਧ ਹੁੰਦਾ ਆ ਤੇ ਜਿੱਥੇ ਉਹ ਰਹਿੰਦੀਆਂ ਆ, ਇਹ ਜਗ੍ਹਾ ਆ ਜਿੱਧਰ ਨੂੰ ਹੁਣ ਅਸੀਂ ਵਧਣਾ ਆ। ਤੁਸੀਂ ਹੁਣ ਇੱਥੋਂ ਆਲੇ ਦੁਆਲੇ ਦਾ ਮਾਹੌਲ ਦੇਖ ਸਕਦੇ ਆ, ਕਿੰਨੀਆਂ ਉੱਚੀਆਂ ਉੱਚੀਆਂ ਪਹਾੜੀਆਂ, ਜਿਹੜੀਆਂ ਜੇ ਦੇਖਣਾ ਹੋਵੇ ਤਾਂ ਬੱਦਲਾਂ ਨਾਲ ਇਸ ਵੇਲੇ ਲੁਕੀਆਂ ਹੋਈਆਂ ਆ, ਜਿੱਦਾਂ ਇਹਨਾਂ ਦੇ ਵਿੱਚੋਂ ਭਾਫਾਂ ਉੱਡਦੀਆਂ ਆ। ਤੇ ਹੁਣ ਮੋਟਰਸਾਈਕਲ ਤੇ ਅੱਗੇ ਨੂੰ ਵੱਧਦੇ ਆ ਤੇ ਬਾਕੀ ਦੇਖਦੇ ਆ, ਜੇ ਸਾਨੂੰ ਉੱਧਰਲੀ ਸਾਈਡ ਕੋਈ ਮਿਲਿਆ ਤੇ ਗੱਲਬਾਤ ਕਰਾਂਗੇ। ਹੁਣ ਅਸੀਂ ਤੁਹਾਨੂੰ ਇਹ ਸਾਰਾ ਏਰੀਆ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਦਿਖਾ ਦਈਏ, ਕਿਉਂਕਿ ਇਸ ਏਰੀਏ ਦੇ ਵਿੱਚ ਰਾਤ ਨੂੰ ਜਾਣ ਤੋਂ ਡਰਦੇ ਆ। ਇਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ ਇਸ ਏਰੀਏ ਦੇ ਵਿੱਚ। ਡੈਨਾ ਪਾਰਕ ਪਿੰਡ ਵੱਲ ਜਾਂਦੇ ਦਾ ਤੁਸੀਂ ਦੇਖ ਲਓ ਕਿੰਨਾ ਡਰਾਵਣਾ ਮਾਹੌਲ ਆ। ਰਸਤਾ ਤਾਂ ਹੈ ਹੀ ਨਹੀਂ ਹੈਗਾ, ਪੱਥਰਾਂ ਦੇ ਉੱਪਰੋਂ ਹੀ ਲੰਘ ਕੇ ਅਸੀਂ ਜਾ ਰਹੇ ਆ। ਆਲੇ ਦੁਆਲੇ ਤਾਂ ਇੰਨੀਆਂ ਡੂੰਘੀਆਂ ਡੂੰਘੀਆਂ ਖਾਈਆਂ ਆ, ਜਿਨ੍ਹਾਂ ਨੂੰ ਦੇਖ ਕੇ ਹਰ ਕੋਈ ਡਹਿਲ ਜਾਏਗਾ। ਆ ਸਾਹਮਣੇ ਦੇਖ ਲਓ ਤੁਸੀਂ, ਮੋਟਰਸਾਈਕਲ ਪੱਥਰਾਂ ਦੇ ਉੱਪਰੋਂ ਖਿਸਕਿਆ ਨਹੀਂ ਤਾਂ ਥੱਲੇ ਗਿਆ ਨਹੀਂ। ਥੱਲੇ ਤਾਂ ਸਮੁੰਦਰ ਹੀ ਆ ਇੱਕ ਤਰ੍ਹਾਂ, ਇੰਨੀ ਡੂੰਘਾਈ ਆ। ਇਹ ਸਾਰਾ ਏਰੀਆ ਜੋ ਤੁਸੀਂ ਦੇਖ ਰਹੇ ਆ, ਇਹ ਡੈਨਾ ਪਾਰਕ ਦਾ ਏਰੀਆ ਆ, ਜਿੱਥੇ ਰਾਤ ਨੂੰ ਇੱਕ ਖਤਰਨਾਕ ਮਾਹੌਲ ਹੁੰਦਾ ਆ। ਉੱਪਰ ਵੀ ਲੋਕਾਂ ਦੇ ਛੋਟੇ-ਛੋਟੇ ਘਰ ਆ, ਜਿਹੜੇ ਮਿੱਟੀ ਦੇ ਤੇ ਲੱਕੜਾਂ ਦੇ ਬਣੇ ਹੋਏ ਆ। ਇਦਾਂ ਦੇ ਮਾਹੌਲ ਦੇ ਵਿੱਚ ਇੱਥੇ ਦੇ ਲੋਕ ਰਹਿੰਦੇ ਆ। ਇਸ ਵੇਲੇ ਸ਼ਾਮ ਦੇ ਛੇ ਵੱਜ ਗਏ ਆ ਤੇ ਅਸੀਂ ਇਸ ਏਰੀਏ ਦੇ ਵਿੱਚ ਘੁੰਮਦੇ ਪਏ ਆ, ਜਿੱਥੇ ਰਾਤ ਨੂੰ ਹਰ ਕੋਈ ਆਉਣ ਤੋਂ ਪਹਿਲਾਂ ਸੋਚੇਗਾ।
ਮੋਟਰਸਾਈਕਲ ਬਹੁਤ ਔਖਾ ਸਾਹਮਣਾ ਪੈ ਰਿਹਾ ਇਸ ਏਰੀਏ ਦੇ ਵਿੱਚ, ਕਿਉਂਕਿ ਪੱਥਰ ਵੀ ਜ਼ਿਆਦਾ ਵੱਡੇ ਆ ਰਸਤੇ ਦੇ ਵਿੱਚ। ਅਸੀਂ ਇਹ ਸੋਚਦੇ ਹਾਂ ਕਿ ਜੇ ਇੰਨੀ ਦੁਨੀਆ ਹਿਮਾਚਲ ਦੀ, ਇੱਥੇ ਦੇ ਲੋਕ ਕਹਿ ਰਹੇ ਆ ਕਿ ਵਾਕਈ ਇੱਥੇ ਡੈਣਾਂ ਰਹਿੰਦੀਆਂ ਆ, ਦੇਵਤਿਆਂ ਤੇ ਉਹਨਾਂ ਦਾ ਯੁੱਧ ਹੁੰਦਾ ਆ, ਤਾਂ ਕੁਛ ਨਾ ਕੁਛ ਤਾਂ ਹੋਏਗਾ। ਬਾਕੀ ਪਰਮਾਤਮਾ ਜਾਣੇ। ਸਾਡਾ ਫਰਜ਼ ਬਣਦਾ ਆ ਕਿ ਅਸੀਂ ਹਰ ਜਗ੍ਹਾ ਤੁਹਾਡੇ ਮੂਹਰੇ ਲੈ ਕੇ ਆਈਏ, ਤਾਂ ਅੱਜ ਅਸੀਂ ਲੈ ਕੇ ਆਏ ਆ। ਹੁਣ ਤੁਸੀਂ ਬਿਲਕੁਲ ਸਾਹਮਣੇ ਦਾ ਦ੍ਰਿਸ਼ ਦੇਖੋ। ਇਹ ਕੋਈ ਪਿੰਡ ਆ ਜਿਹੜਾ ਪਹਾੜੀ ਉੱਪਰ ਵਸਿਆ ਹੋਇਆ ਆ, ਕਿੰਨਾ ਸੋਹਣਾ ਲੱਗਦਾ ਪਿਆ ਆ। ਸਾਨੂੰ ਪਿੰਡ ਵਿੱਚ ਘੁੰਮਦੇ ਘੁੰਮਦੇ ਹਨੇਰਾ ਹੋ ਗਿਆ। ਤੁਸੀਂ ਆਲੇ ਦੁਆਲੇ ਨਜ਼ਰ ਮਾਰ ਕੇ ਦੇਖ ਸਕਦੇ ਆ। ਹੁਣ ਅਸੀਂ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ ਕਿ ਸਾਰੇ ਭਰਾ ਭੈਣਾਂ ਨੂੰ ਸਾਡੀ ਬੇਨਤੀ ਆ ਕਿ ਇਸ ਵੀਡੀਓ ਨੂੰ ਹਰ ਵਾਰ ਦੀ ਤਰ੍ਹਾਂ ਵੱਧ ਤੋਂ ਵੱਧ ਪਿਆਰ ਦਿਓ। ਜਿਹੜੇ ਭਰਾ ਭੈਣ ਸਾਡੇ ਨਵੇਂ ਚੈਨਲ ਤੇ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਹੁਣ ਅਸੀਂ ਦੇਖਦੇ ਹਾਂ ਕਿਤੇ ਰੂਮ ਵਗੈਰਾ ਲੈਣਾ ਪੈਣਾ, ਜੋਗਿੰਦਰ ਨਗਰ ਦੇ ਵਿੱਚ ਮਿਲਦਾ ਜਾਂ ਫਿਰ ਮੰਡੀ ਦੇ ਵਿੱਚ। ਫਿਰ ਕੱਲ੍ਹ ਹੁਣ ਤੁਹਾਨੂੰ ਅਸੀਂ ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਚੱਲਦੇ ਹਾਂ, ਧੰਨਵਾਦ।